ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਹਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਰਾਮਪੁਰਾ ਫੂਲ। ਬਾਈ ਸੁਭਾਸ਼ ਸ਼ਰਮੇ ਦੇ ਘਰੋਂ ਆਪਾਂ ਵੀਡੀਓ ਬਣਾਉਣ ਲੱਗੇ ਹਾਂ। ਬਹੁਤ ਭਰਾਵਾਂ ਦੇ ਫੋਨ ਆਏ 5-4 ਦਿਨਾਂ ਦੇ ਵਿੱਚ, ਕੋਈ ਵੀ ਗਰਮੀਆਂ ਦਾ ਤੋਹਫਾ ਲੈ ਕੇ ਆਓ, ਕੋਈ ਚੰਗੀ ਜਰਸੀ ਦੀ ਵੀਡੀਓ ਲੈ ਕੇ ਆਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਗੀਨਾ ਪੀਸ ਦਿਖਾਉਣਾ, ਜਰਸੀ ਆਮ ਘਰੇ ਦੁੱਧ ਪੀਣ ਵਾਲਾ, ਬਿਲਕੁਲ ਮਾਰਜਨ ਰੇਟ ਤੇ ਗਾਂ ਤੁਹਾਨੂੰ ਮਿਲੂਗੀ। ਕੋਈ ਐਂ ਨਹੀਂ ਕੋਈ ਜ਼ਿਆਦਾ ਡਿਮਾਂਡ ਕਰਨੀ ਹੈ, ਜਾਇਜ਼ ਰੇਟ ਤੇ ਬਾਈ ਪਸ਼ੂ ਵੇਚਦਾ, ਵਪਾਰ ਦਾ ਕੰਮ ਆ ਬਾਈ ਦਾ। ਬਾਕੀ ਗਾਂ ਪ੍ਰਤੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰ ਲਓ। ਜਿਹੜੇ ਵੀ ਭਰਾ ਨੇ ਕਿਸੇ ਨੇ ਮੇਰੇ ਤੋਂ ਕੋਈ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ 62807 79197। ਬਾਕੀ ਗਾਂ ਪ੍ਰਤੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ, ਮਿਲਦੇ ਹਾਂ। ਆ ਜਾ ਬਾਈ ਸੁਭਾਸ਼। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਬਹੁਤ ਵਧੀਆ ਬੇਅੰਤ।
ਬਾਈ ਆਪਣਾ ਐਡਰੈਸ ਦੱਸਿਓ ਜੀ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਠੀਕ ਆ ਬਾਈ। ਬਾਈ ਦਾ ਵਪਾਰ ਦਾ ਕੰਮ ਹੈ ਨਾ ਬਾਈ?
ਹਾਂ ਬਾਈ, ਹਾਂ।
ਤੇ ਬਾਈ ਜਿਹੜੀ ਅੱਜ ਦੀ ਵੀਡੀਓ ਤੇ ਆਪਾਂ ਜਰਸੀ ਦਿਖਾਉਣੀ ਹੈ ਪੰਜਾਬ ਵਾਲੀ, ਇਹਦੀ ਕੀ ਡਿਟੇਲ ਆ, ਸੂਆ ਕਿੰਨਵਾਂ ਤੇ ਕਿੰਨਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ?
ਬਾਈ ਦੂਜਾ ਸੂਆ ਇਹ।
ਠੀਕ ਹੈ ਜੀ।
ਤੇ ਬਸ 2-4 ਦਿਨ ਕੱਢ ਜੂਗੀ ਹਜੇ।
ਕੱਢ ਜੂਗੀ, ਠੀਕ ਹੈ।
ਤੇ ਠੰਡੀ ਸੀਲ ਬਹੁਤ ਆ ਬੇਅੰਤ।
ਠੀਕ ਹੈ ਬਾਈ। ਲਓ ਵੀ ਮਿੱਤਰੋ, ਠੰਡੀ ਸੀਲ ਤਾਂ ਇੱਥੋਂ ਚੈੱਕ ਕਰ ਲਓ। ਬਾਈ ਹੱਥ ਮਾਰੀ ਜਾਂਦਾ ਲੇਵੇ ਤੇ, ਤੇ ਪੂਛ ਚੱਕ ਲਈ ਮੈਂਹ ਵਾਂਗੂ। ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਬਹੁਤ ਸੋਹਣੇ ਚੰਗੇ, ਬਹੁਤ ਸੋਹਣਾ ਤਿਆਰ ਕਰੂਗੀ ਲੇਵਾ। ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਲੱਗਿਆ ਵਾ, ਹੱਥ ਦੀ ਚਵਾਈ ਵਾਲਾ ਥਣ ਆ। ਤੇ ਬਾਈ ਪਿਛਲੇ ਸੂਏ ਨੇ ਕਿੰਨਾ ਦੁੱਧ ਪਾਇਆ?
ਬੇਅੰਤ 13-14 ਕਿਲੋ ਦੱਸਿਆ।
13-14 ਕਿਲੋ ਦੁੱਧ ਪਾਇਆ, ਜਾਇਜ਼ ਜਮਾ।
ਥੋੜਾ ਲਈ ਗਰੀਬ ਘਰੋਂ ਆ।
ਠੀਕ ਹੈ, ਵੀ ਸੰਭਾਈ ਘੱਟ ਸੀ ਹਨਾ ਬੰਦੇ ਦੀ। ਸਹੀ ਗੱਲ ਹੈ, ਇਹ ਤਾਂ ਗੱਲ ਬਾਈ ਦੀ ਆ, 16 ਆਨੇ ਆ। ਬਾਈ ਕਹਿੰਦਾ ਥੋੜੀ ਸੰਭਾਈ ਘੱਟ ਸੀ, ਜੇ ਥੋੜੀ ਜਿਹੀ ਸੰਭਾਈ ਹੁੰਦੀ ਤਾਂ ਫਿਰ ਗੱਲਾਂ ਬਾਤਾਂ ਹੋਰ ਹੀ ਹੋਣੀਆਂ ਸੀਗੀਆਂ। ਤੇ ਬਾਈ ਫਿਰ ਇਹ ਖੋਲ ਲਾ, ਫਿਰ ਤੋਰ ਕੇ ਵਿਖਾਈਏ ਆਪਾਂ। ਤੇ ਪਾ ਦੂਗੀ ਬਾਈ 15 ਕਿਲੋ ਦੁੱਧ ਐਤਕੀ?
ਆਰਾਮ ਨਾਲ ਬੇਅੰਤ।
ਠੀਕ ਹੈ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਦੂਜਾ ਸੂਆ ਸੂੰਦੀ ਹੈ ਤੇ 5-4 ਦਿਨ ਹਜੇ ਲੈਂਦੀ ਹੈ। ਅਡਰ ਕੁਆਲਿਟੀ ਬਹੁਤ ਸੋਹਣੀ ਆ, ਖੁੱਚਾਂ ਤੋਂ ਉੱਪਰ ਲੇਵਾ ਤੇ ਲੇਵੇ ਦੇ ਉੱਤੇ ਨਾੜਾਂ ਬਰੀਕ ਬਰੀਕ ਬਹੁਤ ਹੈ। ਪੰਜਾਬ ਵਾਲੀ ਜਰਸੀ ਆ, ਦੂਜਾ ਸੂਆ। ਤੇ ਬਾਈ ਕਹਿੰਦਾ ਵੀ 13-14 ਕਿਲੋ ਦੁੱਧ ਪਿਛਲੇ ਸੂਏ ਦਿੱਤਾ ਤੇ 15 ਕਿਲੋ ਦੁੱਧ ਪਾ ਦੂਗੀ। 15 ਕਿਲੋ ਦੁੱਧ ਤਾਂ ਆਰਾਮ ਨਾਲ ਹੀ ਦੇਊਗੀ, ਜੇ ਇਹਨੇ ਨਾ 15 ਕਿਲੋ ਦੁੱਧ ਦਿੱਤਾ ਫਿਰ ਦੇਊ ਵੀ ਕਿਹੜੀ। ਤੇ ਮੱਝਾਂ ਨਾਲੋਂ 100 ਗੁਣੇ ਚੰਗੀ ਆ ਬਾਈ, ਹਨਾ? ਕੋਈ ਮੈਂਹ ਤੇ 1.5 ਲੱਖ ਰੁਪਈਆ ਲਾਉਣ ਦੀ ਬਜਾਏ ਤੇ ਮੱਝ ਵਰਗੇ ਦੁੱਧ ਹੋਊਗਾ। ਪੰਜਾਬ ਵਾਲੀ ਜਰਸੀ ਆ। ਤੇ ਜੇ ਕਿਸੇ ਨੇ ਗਾਂਹ ਨੂੰ ਕੋਈ ਚੰਗੇ ਬੱਚੇ ਜਰਸੀ ਦੇ ਲੈਣੇ ਹੋਏ, ਟੀਕਾ ਸੀਮਨ ਆਪਦੀ ਚੁਆਇਸ ਨਾਲ ਬੰਦਾ ਭਰਾ ਲੈਂਦਾ। ਥੋੜਾ ਪੱਕਾ ਜਿਹਾ ਡਲੇ ਡੁਲੇ ਜਿਹਾ ਕਰਕੇ ਥੋੜਾ ਤਾਂ ਤੋਰਾ ਤਾਰਾ ਵਧੀਆ। ਤੇ ਦੇਖੋ ਵੀ ਮਿੱਤਰੋ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ ਤੇ ਵੇਲ ਬੂਲ ਬਹੁਤ ਲੰਬੀ ਆ।
ਬਿਲਕੁਲ ਘਰੇਲੂ ਵਹਿੜ ਆ, ਬਾਈ ਕਹਿੰਦਾ ਵੀ ਆਮ ਘਰੋਂ ਵਹਿੜ ਲੈ ਕੇ ਆਂਦੀ ਹੈ, ਥੋੜੀ ਜਿਹੀ ਸੰਭਾਈ ਘੱਟ ਸੀ ਬੰਦਿਆਂ ਦੀ।
ਝੂਠ ਮਾਰੀ ਜਾਈਏ ਹਨਾ, ਅਸੀਂ ਫਾਰਮ ਚੋਂ ਲਈ ਆ।
ਸਹੀ ਗੱਲ। ਨਹੀਂ, ਸਹੀ ਗੱਲ ਆ ਬਾਈ ਦੀ।
ਫਾਰਮ ਚੋਂ ਆ, ਥਣ ਵੇਖ।
ਪਰ ਬਾਈ ਐਵੇਂ ਆ ਵੀ ਅੱਜ ਕੱਲ ਤਾਂ ਟ੍ਰੈਂਡ ਹੀ ਆ, ਹਰੇਕ ਹੀ ਫਾਰਮ ਦਾ ਨਾਂ ਹੀ ਲੈਂਦਾ ਹੈ ਨਾ, ਪਰ ਪਤਾ ਹੀ ਹੁੰਦਾ ਅੱਜ ਕੱਲ ਹਰੇਕ ਭਰਾ ਵੀਡੀਓ ਵੇਂਹਦਾ ਤੇ ਸਾਰੇ ਸਮਝਦਾਰ ਆ ਵੀ ਪਤਾ ਹੀ ਆ ਅਗਲੇ ਨੂੰ ਵੀ ਕਿਹੜੀ ਬਰੀਡ ਕਿਵੇਂ ਆ ਤੇ ਕਿਹੜੀ ਕਿਵੇਂ ਆ। ਬਿਲਕੁਲ ਆਮ ਘਰੇਲੂ ਬਾਈ ਕਹਿੰਦਾ ਘਰੋਂ ਵਹਿੜ ਲਈ ਆ, ਥੋੜੀ ਜਿਹੀ ਸੰਭਾਈ ਘੱਟ ਸੀ ਤੇ ਉਹਨਾਂ ਦੀ ਸੰਭਾਈ ਤੇ ਬਾਈ ਕਹਿੰਦਾ ਵੀ 13-14 ਕਿਲੋ ਦੁੱਧ ਪਿਛਲੇ ਸੂਏ ਪਾਇਆ, ਦੁੱਧ ਪਾ ਦੂਗੀ 15 ਕਿਲੋ। ਪੰਜਾਬ ਵਾਲੀ ਜਰਸੀ ਆ, ਨਾ ਗਰਮੀ ਮੰਨੇ, ਬਿਨਾਂ ਪੱਖੇ ਤੋਂ ਖੜੀ ਆ, ਨਾ ਕੋਈ ਹੌਂਕਦੀ ਆ ਨਾ ਘਰਕਦੀ ਆ ਬਾਈ, ਹਨਾ?
ਹਾਂ ਹਾਂ ਬੇਅੰਤ ਬਾਈ।
ਬਿਲਕੁਲ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ ਤੇ ਮੋਰਚਾ ਮਾਰ ਲਓ, ਬਾਈ ਤੋਂ ਲੈ ਲਓ, ਕਰ ਲਓ ਗੱਲਬਾਤ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਬਾਕੀ ਆਪਾਂ ਬਾਈ ਤੋਂ ਡਿਮਾਂਡ ਪੁੱਛਦੇ ਆ ਵੀ ਕੀ ਡਿਮਾਂਡ ਆ ਇਹਦੀ। ਬਾਈ ਸੁਭਾਸ਼, ਕੀ ਡਿਮਾਂਡ ਆ ਇਹਦੀ ਫਿਰ?
ਬੇਅੰਤ ਬਾਈ, ਮੁੱਲ ਕਰਾਉਣ ਨੂੰ ਤਾਂ ਜਿੰਨਾ ਕੋਈ ਮਰਜ਼ੀ ਕਰਾ ਲੇ।
ਠੀਕ ਆ।
ਕੋਈ 65 ਕਰਾ ਲੇ ਹਨਾ, ਕੋਈ 62 ਕਰਾ ਲੇ।
ਸਹੀ ਗੱਲ ਆ ਬਾਈ।
56,000 ਰੁਪਏ ਦੀ ਵਹਿੜ ਦੇ ਦੂੰਗਾ।
ਬਿਲਕੁਲ 56 ਦੀ।
ਹਾਂ।
ਠੀਕ ਆ, ਵਿੱਚੋਂ ਛੋਟ ਛੱਪਾ ਹੋ ਜੂ?
ਕੋਈ ਬਸ ਮਾਣ ਤਾਣ ਹੀ ਹੋਊ।
ਠੀਕ ਆ।
ਹੋਇਆ ਫੋਨ ਨਾ ਲਾਵੇ। ਅੱਗੇ ਵੀ ਆਪਾਂ ਵਹਿੜ ਵੇਚੀ ਆ।
ਹਾਂ ਬਾਈ, ਹਾਂ, ਸਹੀ ਗੱਲ।
ਇੰਨੇ ਫੋਨ ਆਏ ਬੇਅੰਤ, ਲੋਕਾਂ ਦਾ ਇੰਨਾ ਪਿਆਰ ਮਿਲਿਆ ਛੱਡ ਵਾਧੂ ਫੋਨ ਬਾਈ।
ਠੀਕ ਆ, ਬਹੁਤ ਆਏ ਬਾਈ ਫੋਨ? ਠੀਕ ਆ, ਧੰਨਵਾਦ ਉਹਨਾਂ ਭਰਾਵਾਂ ਦਾ ਜਿਹੜੇ ਭਰਾ ਆਪਣੀ ਵੀਡੀਓ ਵੇਖਦੇ ਆ, ਲਾਈਕ ਕਰਦੇ ਆ। ਤੇ ਬਾਕੀ ਬਾਈ ਕਹਿੰਦਾ ਵੀ ਬਹੁਤ ਫੋਨ ਆਏ ਪਿਛਲੀ ਵਾਰੀ, ਉਦੋਂ ਵੀ ਬਾਈ ਦੇ ਜਾਇਜ਼ ਰੇਟ ਸੀ ਬਿਲਕੁਲ, ਤੇ ਆ ਹੋਰ ਗਾਈਆਂ ਵੀ ਬਾਈ ਨੇ ਪਾਈਆਂ ਸੀ। ਤੇ ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੁਰੂ ਹੋਣ ਤੋਂ ਵੀਡੀਓ ਪਹਿਲਾਂ ਹੀ ਕਹਿਤਾ ਸੀ ਵੀ ਜਾਇਜ਼ ਰੇਟ ਤੇ ਆਪਾਂ ਗਾਂ ਲੈ ਕੇ ਆਵਾਂਗੇ ਤੇ ਗਾਂ ਵੀ ਆਪਾਂ ਲਿਆਵਾਂਗੇ ਮੱਝਾਂ ਵਰਗੀ। ਗਰਮੀਆਂ ਦਾ ਤੋਹਫਾ ਹੈ ਤੇ ਸੀਲ ਠੰਡੀ ਤਾਂ ਮੱਝ ਨਾਲੋਂ ਵੀ ਕਿਤੇ ਅੰਤਾਂ ਦੀ ਆ ਬਾਈ, ਹਨਾ? ਜਿਵੇਂ ਮਰਜ਼ੀ ਹੱਥ ਮਾਰੀ ਚਲੋ, ਪਿੱਛੇ ਬਾਈ ਬੈਠਾ, ਭੋਰਾ ਵੀ ਨਹੀਂ, ਪੈਰ ਵੀ ਨਹੀਂ ਖਿਸਕਾਇਆ ਵਹਿੜ ਨੇ। 15 ਕਿਲੋ ਦੁੱਧ ਪਾ ਦੂਗੀ ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਪੰਜਾਬ ਵਾਲੀ ਜਰਸੀ ਹੈ ਤੇ ਗਰਮੀਆਂ ਦਾ ਤੋਹਫਾ ਹੀ ਹੈ ਮਿੱਤਰੋ। ਬਾਕੀ ਜਿਹੜੇ ਭਰਾ ਨੇ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਵੀ ਉੱਪਰ ਚੱਲੀ ਜਾਂਦਾ ਵੀਡੀਓ ਦੇ। ਤੇ ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।